ਕਾਲਜ ਦੇ ਵਿੱਚ ਰੀਹੈਸਲ ਕਰਾ ਰਹੇ ਹਾਂ 15 ਅਗਸਤ ਦੀ। 15 ਅਗਸਤ ਦੀ।
ਠੀਕ ਹੈ ਜੀ। ਤੇ ਅੱਗੇ ਟਾਈਮ ਦੀ ਪ੍ਰੋਬਲਮ ਹੈ, ਲੱਗਦਾ 8:30, 9 ਮਿੰਟ ਦਾ ਹੋ ਗਿਆ।
ਅੱਜ ਅਸੀਂ 15 ਅਗਸਤ ਦੀ ਜਿਹੜੀ ਪਹਿਲੀ ਰੀਹੈਸਲ ਸੀ, ਉਹਦੇ ਸੰਬੰਧ ਵਿੱਚ ਡੀਏਵੀ ਕਾਲਜ ਨਕੋਦਰ ਵਿੱਚ ਇਕੱਠੇ ਹੋਏ ਆ ਤੇ ਅੱਜ ਸਾਰੇ ਸਕੂਲ ਦੇ, ਕਾਲਜਸ ਦੇ ਬੱਚੇ ਸਾਡੇ ਕੋਲ ਇੱਥੇ ਪਹੁੰਚੇ ਸੀਗੇ। ਉਹਨਾਂ ਦੀ ਰੀਹੈਸਲ ਕੀਤੀ ਗਈ। ਉਹਨਾਂ ਵਿੱਚ ਜਿਹੜੇ ਵਧੀਆ ਵਧੀਆ ਬੱਚੇ ਪਰਫਾਰਮ ਕਰਦੇ ਸੀ, ਜਿਨ੍ਹਾਂ ਨੇ ਵਧੀਆ ਦੇਸ਼ ਭਗਤੀ ਦੀਆਂ ਆਈਟਮ ਤਿਆਰ ਕੀਤੀਆਂ ਸੀ, ਉਹਨਾਂ ਨੂੰ ਸਿਲੈਕਟ ਕੀਤਾ ਗਿਆ ਤੇ ਉਹਨਾਂ ਦੀ ਜਿਹੜੀ ਫਾਈਨਲ ਆਡੀਸ਼ਨ ਆ, ਉਹ ਅਸੀਂ ਹੁਣ 5 ਤਰੀਕ ਨੂੰ ਸੋਮਵਾਰ ਕਰਾਂਗੇ ਤੇ ਉਸ ਤੋਂ ਬਾਅਦ 8 ਤਰੀਕ ਨੂੰ, 9 ਤਰੀਕ ਨੂੰ ਰੀਹੈਸਲ ਹੋਏਗੀ ਤੇ ਫਿਰ 12 ਤੇ 13 ਨੂੰ ਫਾਈਨਲ ਰੀਹੈਸਲ ਕਰਾਉਣ ਤੋਂ ਬਾਅਦ ਤੇ 15 ਅਗਸਤ ਨੂੰ ਦੇਸ਼ ਭਗਤੀ ਦਾ ਜਿਹੜਾ ਪ੍ਰੋਗਰਾਮ ਆ 15 ਅਗਸਤ ਦਾ, ਉਹ ਵਧੀਆ ਢੰਗ ਨਾਲ ਸਾਡੇ ਮਾਨਯੋਗ ਐਸਡੀਐਮ ਸਾਹਿਬ ਗੁਰਸਿਮਰਨ ਸਿੰਘ ਜੀ ਢਿੱਲੋਂ ਜੀ ਦੀ ਰਹਿਨੁਮਾਈ ਹੇਠ ਤੇ ਵਧੀਆ ਢੰਗ ਨਾਲ ਕਰਾਵਾਂਗੇ।
ਸਰ, ਕੁਝ ਬੱਚਿਆਂ ਨੂੰ ਇੰਸਟਰਕਸ਼ਨਾਂ ਵਗੈਰਾ ਵੀ ਦਿੱਤੀਆਂ ਗਈਆਂ?
ਹਾਂਜੀ, ਕੁਝ ਬੱਚਿਆਂ ਨੂੰ ਤਾਂ ਇੰਸਟਰਕਸ਼ਨਾਂ ਵਗੈਰਾ ਦਿੱਤੀਆਂ ਵੀ ਜੋ ਆਪਣੇ ਇਹ ਵਾਲਾ ਪ੍ਰੋਗਰਾਮ ਹੈ, ਇਹ ਕਲਚਰਲ ਪ੍ਰੋਗਰਾਮ ਨਹੀਂ ਹੁੰਦਾ, ਬੇਸਿਕਲੀ ਇਹ ਦੇਸ਼ ਭਗਤੀ ਨਾਲ ਸੰਬੰਧਿਤ ਪ੍ਰੋਗਰਾਮ ਹੁੰਦਾ। ਸੋ ਬੱਚਿਆਂ ਨੂੰ ਇਹ ਇੰਸਟਰਕਸ਼ਨ ਦਿੱਤੀ ਆ ਵੀ ਜਿਹੜੀ ਵੀ ਆਈਟਮ ਕਰਨੀ ਆ, ਜਾਂ ਕੋਈ ਗਿੱਧੇ ਦੀ ਬੋਲੀ ਪਾਉਣੀ ਆ ਜਾਂ ਭੰਗੜੇ ਵਿੱਚ ਬੋਲੀ ਪਾਉਣੀ ਆ, ਕੋਸ਼ਿਸ਼ ਕਰਨੀ ਆ ਜਿਹੜੀ ਉਹ ਆਪਣੀ ਵੱਧ ਤੋਂ ਵੱਧ ਦੇਸ਼ ਭਗਤੀ ਦੇ ਨਾਲ ਸੰਬੰਧਿਤ ਹੋਵੇ। ਹਾਂ, ਕੋਈ ਐਂਟਰਟੇਨਮੈਂਟ ਲਈ ਜਾਂ ਆਪਣੇ ਕਲਚਰ ਨਾਲ ਸੰਬੰਧਿਤ ਜਾਂ ਆਪਣੇ ਪੰਜਾਬ ਦੇ ਰੀਤੀ ਰਿਵਾਜਾਂ ਨਾਲ ਸੰਬੰਧਿਤ ਬੋਲੀ ਹੈ ਤਾਂ ਉਹ ਪਾਈ ਜਾ ਸਕਦੀ ਹੈ। ਬਾਕੀ ਬੱਚਿਆਂ ਨੇ ਬਹੁਤ ਵਧੀਆ ਗਰੁੱਪ Song ਤਿਆਰ ਕੀਤੇ ਆ। ਇੱਕ ਕਾਲਜ ਦੀ ਟੀਮ ਨੇ ਬਹੁਤ ਵਧੀਆ ਵਾਰ ਤਿਆਰ ਕੀਤੀ ਹੈ, ਜਿਹੜੇ ਸਾਡੇ ਸ਼ਹੀਦ ਹੋਏ ਆ, ਸ਼ਹੀਦਾਂ ਨਾਲ ਸੰਬੰਧਿਤ ਉਹਨਾਂ ਨੇ ਵਾਰ ਤਿਆਰ ਕੀਤੀ ਹੈ। ਇਹਦਾ ਮਤਲਬ ਦੇਸ਼ ਭਗਤੀ ਦੇ ਬਹੁਤ ਵਧੀਆ ਆਈਟਮ ਲੈ ਕੇ ਬੱਚੇ ਆ ਰਹੇ ਆ ਤੇ ਕੋਸ਼ਿਸ਼ ਕਰਾਂਗੇ ਵੀ ਮਾਨਯੋਗ ਐਸਡੀਐਮ ਸਾਹਿਬ ਦੀ ਰਹਿਨੁਮਾਈ ਹੇਠ 15 ਅਗਸਤ ਦਾ ਫੰਕਸ਼ਨ ਆਪਾਂ ਬਹੁਤ ਵਧੀਆ ਢੰਗ ਨਾਲ ਕਰਾਵਾਂਗੇ।